ਲੁਧਿਆਣਾ ਦੀ ਖਬਰ ਹੈ, Sahnewal ਜੰਗ ਦਾ ਮੈਦਾਨ ਬਣਿਆ ਹੈ। ਬੱਚਿਆਂ ਦੀ ਲੜਾਈ ਵੱਡੇ ਝਗੜੇ ਦੇ ਵਿੱਚ ਬਦਲ ਗਈ। ਇੱਕ ਧਿਰ ਦੇ ਵੱਲੋਂ ਦੂਜੀ ਧਿਰ ਤੇ ਹਥਿਆਰਾਂ ਦੇ ਨਾਲ ਹਮਲਾ ਕਰਨ ਦੇ ਇਲਜ਼ਾਮ ਨੇ। ਗੁੰਡਾਗਰਦੀ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਪੀੜਤ ਧਿਰ ਦਾ ਇਲਜ਼ਾਮ ਹੈ ਕਿ ਸਾਡੇ ਤੇ ਹੀ ਐਫ ਆਈ ਆਰ ਦਰਜ ਕੀਤੀ ਗਈ। ਪੀੜਤ ਪਰਿਵਾਰ ਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ। Sahnewal ਦੀ ਗਾਰਡਨ ਸਿਟੀ ਕਲੋਨੀ ਦੀ ਘਟਨਾ ਹੈ। ਸੋ ਤਸਵੀਰਾਂ ਸਾਹਮਣੇ ਆਈਆਂ ਨੇ, ਦੋ ਧਿਰਾਂ ਦੇ ਵਿਚਾਲੇ ਝੜਪ ਦੀ ਖਬਰ, ਗੁੰਡਾਗਰਦੀ ਦੀ ਖਬਰ। ਇੱਕ ਧਿਰ ਦੇ ਵੱਲੋਂ ਦੂਜੀ ਧਿਰ ਤੇ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਸੱਟਾਂ ਵੀ ਬਹੁਤਿਆਂ ਦੇ ਵੱਜੀਆਂ ਨੇ। ਪੀੜਤ ਧਿਰ ਦਾ ਇਲਜ਼ਾਮ ਹੈ ਕਿ ਕਾਰਵਾਈ ਕਰਨ ਦੀ ਥਾਂ ਸਾਡੇ ਤੇ ਹੀ ਐਫ ਆਈ ਆਰ ਦਰਜ ਕੀਤੀ ਗਈ ਹੈ। ਪੀੜਤ ਪਰਿਵਾਰ ਦੇ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਗਈ। ਦਰਅਸਲ ਬੱਚਿਆਂ ਦੀ ਲੜਾਈ ਸੀ, ਬੱਚਿਆਂ ਦੀ ਲੜਾਈ ਵੱਡੇ ਝਗੜੇ ਦਾ ਰੂਪ ਲੈ ਗਈ, ਵੱਡਾ ਵਿਵਾਦ ਹੋ ਗਿਆ ਤੇ ਇੱਕ ਦੂਜੇ ਤੇ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਸੱਟਾਂ ਲੱਗੀਆਂ ਨੇ ਬਹੁਤੇ ਬਹੁਤਿਆਂ ਦੀਆਂ। ਇਸ ਦੇ ਨਾਲ ਹੀ ਜੋ ਨੁਕਸਾਨ ਹੋਇਆ ਹੈ, ਉਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ।
ਬੱਚਿਆਂ ਦੀ ਇੱਕ ਬੜੀ ਛੋਟੀ ਗੱਲ ਸੀਗੀ ਜਿਹਦੇ ਪਿੱਛੇ ਮੈਂ ਉਹ ਆਪਣੇ ਜਿਹੜੇ ਆਪਣੇ ਗਵਾਂਢੀ ਨੇ ਸੁਖਵਿੰਦਰ ਸਿੰਘ, ਉਹਨਾਂ ਦੀ ਵਾਈਫ ਨਾਲ ਝਗੜੇ ਦੇ ਰਿਲੇਟਡ ਗੱਲ ਕਰਨ ਗਈ ਹਾਂ ਔਰ ਇੰਨੀ ਕੁ ਨੋਰਮਲ ਵੇ ਨਾਲ ਸਿਰਫ ਇਹ ਕਹਿਣ ਕਿ ਜੇ ਤੁਹਾਨੂੰ ਲੱਗਦਾ ਬੱਚਿਆਂ ਦੀ ਨਹੀਂ ਬਣ ਬਣਦੀ ਤਾਂ ਤੁਸੀਂ ਆਪਣਾ ਬੇਟਾ ਮੇਰੇ ਬੇਟੇ ਨਾਲ ਨਾ ਖੇਲਣ ਦਿਓ, ਇੰਨੀ ਕੁ ਗੱਲ ਹੋਈ ਹੈ। ਉਹਨੇ ਵਿੱਚ ਉਹਨਾਂ ਦਾ ਰਾਜਵਿੰਦਰ ਦਾ ਹਸਬੈਂਡ ਸੁਖਵਿੰਦਰ ਸਿੰਘ ਇਹ ਅੰਦਰੋਂ ਆਉਂਦਾ ਹੈ, ਇਹਨੇ ਮੈਨੂੰ ਗਾਲਾਂ ਕੱਢੀਆਂ ਨੇ। ਉਹਨਾਂ ਨੇ ਮੇਰੇ ਹਸਬੈਂਡ 'ਤੇ ਪਹਿਲਾ ਵਾਰ ਦਾਤ ਦੇ ਨਾਲ ਕੀਤਾ, ਜਿਸ ਦੌਰਾਨ ਉਸ ਤੋਂ ਬਾਅਦ ਉਹਨਾਂ ਨੇ ਅੰਦਰੋਂ ਇੱਟ ਵਗਾ ਕੇ ਮਾਰੀ ਹੈ। ਫਿਰ ਮੇਰੇ ਦੇਵਰ ਨੇ ਆਪਣੇ ਬਚਾਅ ਦੇ ਵਿੱਚ ਇੱਟ ਮਾਰੀ ਹੈ ਔਰ ਉਨੇ 'ਚ ਉਹਨਾਂ ਦਾ ਦੂਜਾ ਬ੍ਰਦਰ ਦਵਿੰਦਰ ਸਿੰਘ, ਜਿਹੜੇ ਕਿ ਇੱਕ ਉਹਨਾਂ ਨੇ ਇੰਟਰਵਿਊ ਦਿੱਤਾ ਹੈ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਰੱਖੀ ਸੀ, ਉਹਦੇ 'ਚ ਉਹ ਕਹਿ ਰਹੇ ਹੈ ਕਿ ਮੈਂ ਨਿਹੱਥਾ ਉਹਨਾਂ ਦੇ ਕੋਲ ਗਿਆ ਵਾਂ ਔਰ ਮੈਂ ਸਿਰਫ ਉਹਨਾਂ ਦੇ ਨਾਲ ਗੱਲਬਾਤ ਕਰਨ ਲਈ ਗਿਆ ਵਾਂ, ਔਰ ਉਹ ਕਹਿ ਰਹੇ ਹੈ ਕਿ ਉਹਨਾਂ ਨੇ ਸਾਨੂੰ ਇੰਨੀ ਬੁਰੀ ਤਰ੍ਹਾਂ ਮਾਰਿਆ ਕਿ ਮੈਂ ਮੈਂ ਪਰਮਾਤਮਾ ਦੀ ਕਿਰਪਾ ਦੇ ਨਾਲ ਬਚਿਆ। ਔਰ ਇਹ ਮੈਨੂੰ ਦੱਸੋ, ਇਹ ਉਹਨਾਂ ਦੀ ਪਿਕਚਰ ਹੈ ਕਿ ਇਹ ਉਹ ਨਾਰਮਲ ਗੱਲਬਾਤ ਕਰਨ ਆਏ ਸੀ।
ਸਾਨੂੰ ਇਨਸਾਫ ਦਿਲਾਇਆ ਜਾਵੇ ਜੀ, ਇਹਨਾਂ ਤੇ ਵੀ ਸਖਤ ਕਾਰਵਾਈ ਹੋਈ ਜਾਵੇ।
ਦੋਨਾਂ ਪਾਰਟੀਆਂ ਨੇ ਆਪਦੀ ਆਪਦੀ ਐਮ ਐਲ ਆਰ ਪੇਸ਼ ਕਰੀ ਸੀਗੀ ਤੇ ਦਵਿੰਦਰ ਸਿੰਘ ਦੀ ਜੋ ਐਮ ਐਲ ਆਰ ਸੀਗੀ, ਉਹਦੇ ਵਿੱਚ ਚਾਰ ਸੱਟਾਂ ਦੱਸੀਆਂ ਗਈਆਂ ਸਨ ਤੇ ਦੋ ਦਾ ਓਪੀਨੀਅਨ ਹਲੇ ਪੈਂਡਿੰਗ ਸੀਗਾ। ਤੇ ਜਦੋਂ ਪੰਦਰਾਂ ਤਰੀਕ ਨੂੰ ਇਹਨਾਂ ਸੱਟਾਂ ਦਾ ਓਪੀਨੀਅਨ ਆਇਆ ਤਾਂ F I R number, Davinder Singh ਦੇ ਬਿਆਨ ਤੇ ਐਫ ਆਈ ਆਰ ਨੰਬਰ ਨੜਿਨਵੇਂ ਅਧੀਨ ਧਾਰਾ ਇੱਕ ਸੌ ਪੰਦਰਾਂ ਜਿਮਨ ਦੋ, ਇੱਕ ਸੌ ਸਤਾਰਾਂ ਜਿਮਨ ਇੱਕ, ਇੱਕ ਸੌ ਇਕਾਨਵੇਂ ਜਿਮਨ ਤਿੰਨ ਬੀ ਐਨ ਐਸ ਲਾਂਚ ਕਰੀ ਗਈ। ਅਸੀਂ ਉਹਨਾਂ ਦੂਜੀ ਪਾਰਟੀ ਨੂੰ ਵੀ ਹਦਾਇਤ ਕਰੀ ਸੀਗੀ ਵੀ ਆਪਦਾ ਤੁਸੀਂ ਬਿਆਨ ਆ ਜਿਹੜਾ ਆ ਕੇ ਤਹਿਰੀਰ ਕਰਾਓ, ਜੋ ਵੀ ਚੀਜ਼ਾਂ ਸਾਹਮਣੇ ਆਉਣਗੀਆਂ, ਜੋ ਵੀ ਕਾਨੂੰਨੀ ਕਾਨੂੰਨ ਦੇ ਹਿਸਾਬ ਨਾਲ ਜੋ ਵੀ ਬਣਦੀ ਕਾਰਵਾਈ ਹੋਊਗੀ, ਉਹ ਅਮਲ ਵਿੱਚ ਲਿਆਂਦੀ।
ਖਬਰ ਤੇ ਜਾਣਕਾਰੀ ਦੇਣਗੇ ਨਵੀਨ, ਕੀ ਕੁਝ ਜਾਣਕਾਰੀ?
ਔਰ ਦੇਖੋ, ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਨੇ ਮਾਮਲਾ ਦਰਜ ਕੀਤਾ ਔਰ ਇਹ ਮਾਮਲਾ ਪੂਰਾ Sahnewal ਅਧੀਨ ਪੈਂਦੇ ਗਾਰਡਨ ਸਿਟੀ ਕਲੋਨੀ ਦਾ, ਜਿੱਥੇ ਦੋ ਪਰਿਵਾਰਾਂ ਦੀ ਬੱਚਿਆਂ ਦੀ ਆਪਸੀ ਬਹਿਸਬਾਜ਼ੀ ਤੋਂ ਬਾਅਦ ਇਹ ਲੜਾਈ ਹੋਈ ਹੈ ਔਰ ਇਹ ਲੜਾਈ ਇੰਨੀ ਵੱਧ ਗਈ ਕਿ ਦੋਵਾਂ ਲਈ ਇਹ ਜੰਗ ਦਾ ਮੈਦਾਨ ਬਣ ਗਈ, ਜਿਸ ਤਰ੍ਹਾਂ ਦੇ ਨਾਲ ਸੀਸੀਟੀਵੀ ਫੁਟੇਜ ਦੇ ਵਿੱਚ ਇਹ ਸਾਰਾ ਕੁਝ ਕੈਦ ਹੋਇਆ। ਸੋ ਮਾਮਲੇ ਦੇ ਵਿੱਚ ਪੁਲਿਸ ਜਾਂਚ ਕਰ ਰਹੀ ਹੈ ਔਰ ਦੋਹੇ ਪਰਿਵਾਰ ਜਿਹੜੇ ਨੇ, ਉਹ ਜਿਹੜਾ ਇਹ ਦੂਸਰਾ ਪਰਿਵਾਰ ਹੈ, ਉਸ ਉਸ ਦੇ ਉਸਨੇ ਗੁਹਾਰ ਲਾਈ ਹੈ ਕਿ ਜਿਹੜਾ ਇਹ ਉਸ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ, ਕਿਉਂਕਿ ਉਹਨਾਂ ਨੂੰ ਵੀ ਸੱਟਾਂ ਲੱਗੀਆਂ। ਸੋ ਪੁਲਿਸ ਨੇ ਇੱਕ ਪਾਸੇ ਕਾਰਵਾਈ ਕੀਤੀ ਹੈ। ਸੋ ਹੁਣ ਪੁਲਿਸ ਇਸ ਪੂਰੇ ਮਾਮਲੇ ਤੇ ਜਾਂਚ ਕਰ ਰਹੀ ਹੈ। ਜਿਹੜੀ ਐਮਐਲਆਰ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਡਾਕਟਰਾਂ ਨੇ ਕੱਟੀ ਹੈ, ਉਸ ਨੂੰ ਜਾਂਚ ਤੋਂ ਬਾਅਦ ਪੁਲਿਸ ਨੇ ਹੁਣ ਇਹ ਆਖਿਆ ਕਿ ਦੂਜੀ ਧਿਰ ਤੇ ਵੀ ਜਿਹੜਾ ਹੈ ਉਹ ਮਾਮਲਾ ਦਰਜ ਕੀਤਾ ਜਾਏਗਾ। ਸੋ ਇਹ ਪੁਲਿਸ ਇਸ ਮਾਮਲੇ ਜਾਂਚ ਤੋਂ ਬਾਅਦ ਹੀ ਦੂਸਰੀ ਧਿਰ ਤੇ ਮਾਮਲਾ ਦਰਜ ਕੀਤਾ ਜਾਏਗਾ, ਕਿਉਂਕਿ ਜਿਹੜਾ ਪੀੜਿਤ ਤੇ ਦੂਸਰਾ ਪਰਿਵਾਰ ਹੈ ਉਸਨੇ ਪ੍ਰੈਸ ਕਾਨਫਰੰਸ ਕਰਕੇ ਇਹ ਦੋਸ਼ ਲਾਇਆ। ਸੋ ਇੰਨਾ ਇਹ ਝਗੜਾ ਵੱਧ ਗਿਆ ਦੋ ਬੱਚਿਆਂ ਦੀ ਆਪਸੀ ਲੜਾਈ ਦੇ ਵਿੱਚ, ਦੋ ਪਰਿਵਾਰਾਂ ਦੇ ਵਿੱਚ, ਤੇ ਜਿਸ ਜਿਸ ਹਿਸਾਬ ਦੇ ਨਾਲ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਕਿਉਂਕਿ ਗੱਡੀਆਂ ਦੀ ਵੀ ਭੰਨਤੋੜ ਕੀਤੀ ਗਈ, ਕਾਫੀ ਗੱਡੀਆਂ ਨੁਕਸਾਨੀਆਂ ਗਈਆਂ।
ਹੂੰ
ਸੋ ਹੁਣ ਪੁਲਿਸ ਇਸ ਦੇ ਉੱਤੇ ਜਾਂਚ ਕਰਕੇ ਇੱਕ ਇੱਕ ਤੇ ਮਾਮਲਾ ਦਰਜ ਕੀਤਾ, ਹੁਣ ਦੂਸਰੇ ਧਿਰ ਤੇ ਵੀ ਮਾਮਲਾ ਦਰਜ ਕਰਨ ਜਾ ਰਹੀ ਹੈ। ਜੀ
ਤੇ ਨਵੀਨ, ਅਸੀਂ ਤਸਵੀਰਾਂ ਦੇਖ ਪਾ ਰਹੇ ਹਾਂ, ਸੱਟਾਂ ਲੱਗੀਆਂ ਹੋਈਆਂ ਨੇ, ਕੋਈ ਹਸਪਤਾਲ ਦੇ ਵਿੱਚ ਭਰਤੀ ਹੈ?
ਉਹ ਦੇਖੋ, ਐਮਐਲਆਰ ਕੱਟੀ ਹੈ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ। ਸਿਵਲ ਹਸਪਤਾਲ ਦੇ ਵਿੱਚ ਕੋਈ ਵੀ ਹਜੇ ਇਹ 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 ਪੀੜਿਤ ਪਰਿਵਾਰਾਂ ਦੇ ਵਿੱਚ ਕੋਈ ਵੀ ਦਾਖਲ ਨਹੀਂ ਹੈ। ਜਦੋਂ ਐਮਐਲਆਰ ਕੱਟਦੀ ਹੈ ਤਾਂ ਉਸ ਵੇਲੇ ਪਰਚੀ ਕੱਟਣ ਤੋਂ ਬਾਅਦ ਉਸ ਤੋਂ ਬਾਅਦ ਉਹ ਹਸਪਤਾਲ ਵਾਲੇ ਜਿਹੜੇ ਐਮਰਜੈਂਸੀ ਤੋਂ ਡਾਕਟਰ ਬੈਠੇ ਹੁੰਦੇ ਨੇ, ਉਹ ਵਾਪਸ ਭੇਜ ਦਿੰਦੇ ਨੇ।
ਹੂੰ
ਔਰ ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰਨ ਤੋਂ ਬਾਅਦ ਹੀ ਜਿਹੜੀ ਦੂਜੀ ਧਿਰ ਹੈ ਉਸ ਦੇ ਉੱਤੇ ਮਾਮਲਾ ਦਰਜ ਕਰੇਗੀ, ਕਿਉਂਕਿ ਸੱਟਾਂ ਦੇ ਮੁਤਾਬਕ ਹੀ ਜਦੋਂ ਐਮਐਲਆਰ ਕੱਟੀ ਜਾਂਦੀ ਹੈ, ਡਾਕਟਰਾਂ ਦੀ ਰਿਪੋਰਟ ਤੋਂ ਬਾਅਦ ਹੀ ਕਾਰਵਾਈ ਜਿਹੜੀ ਹੈ ਪੁਲਿਸ ਕਰਦੀ ਹੈ।
ਠੀਕ ਹੂੰ
ਸੋ ਹੁਣ ਜਿਹੜੇ ਦੂਸਰੀ ਧਿਰ ਹੈ ਉਸਨੇ ਵੀ ਐਮਐਲਆਰ ਕਟਾਈ ਹੈ, ਉਹ ਕਿੰਨੀਆਂ ਸੱਟਾਂ ਗਹਿਰੀਆਂ ਲੱਗੀਆਂ ਨੇ, ਉਹ ਪੁਲਿਸ ਜਾਂਚ ਤੋਂ ਬਾਅਦ ਹੀ ਅਗਲੀ ਕਾਰਵਾਈ ਕਰੇਗੀ।
ਠੀਕ
ਜੀ।
ਠੀਕ ਹੈ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਜਾਂਚ ਪੜਤਾਲ ਜਾਰੀ ਹੈ, ਪੁਲਿਸ ਨੇ ਕਿਹਾ ਹੈ ਕਿ ਪੂਰੀ ਜਾਂਚ ਪੜਤਾਲ ਕਰਕੇ ਬਣਦੀ ਕਾਰਵਾਈ ਕੀਤੀ ਜਾਏਗੀ।